ਤਨਖਾਹ 'ਚ ਵਾਧੇ ਦੀ ਮੰਗ ਨੂੰ ਲੈ ਕੇ ਅੱਜ ਜਨਤਕ ਖੇਤਰ ਦੇ ਬੈਂਕਾਂ ਦੇ ਕਰਮਚਾਰੀ ਹੜਤਾਲ ਤੇ ਨੇ। ਹੜਤਾਲ ਦੇ ਨਾਲ ਬੈਂਕਾਂ ਦੇ ਕੰਮਕਾਜ ਤੇ ਅਸਰ ਪੈ ਰਿਹਾ ਹੈ, ਗ੍ਰਾਹਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। United forum bank unions ਤੇ National Organisation of Bank Workers ਦਾ ਕਹਿਣਾ ਹੈ ਕਿ ਬੈਂਕਾਂ ਦੀ ਮੈਨੇਜਮੈਂਟ ਆਪਣੇ ਪੁਰਾਣੇ ਰੁਖ ਤੇ ਕਾਇਮ ਹੈ, ਜਿਸ ਕਰਕੇ ਅੱਜ ਹੜਤਾਲ ਕੀਤੀ ਗਈ ਹੈ। IBA ਯਾਨੀ ਇੰਡੀਅਨ ਬੈਂਕ ਆਫ ਐਸੋਸੀਏਸ਼ਨ ਗਿਆਰਾਂ ਫੀਸਦ ਤਨਖਾਹ ਦੇ ਵਾਧੇ ਲਈ ਅੜਿਆ ਹੋਇਆ ਹੈ, ਜਦਕਿ ਯੂਨੀਅਨ ਨੇ ਆਪਣੀ ਮੰਗ ਤੇਈ ਫੀਸਦ ਰੱਖੀ ਹੋਈ ਹੈ। ਇਸ ਤੋਂ ਪਹਿਲਾਂ ਫਰਵਰੀ ਵਿੱਚ ਬੈਂਕ ਕਰਮਚਾਰੀ ਦੋ ਦਿਨੀ ਹੜਤਾਲ ਤੇ ਗਏ ਸੀ। ਐਸਬੀਆਈ ਸਮੇਤ ਦੇਸ਼ ਦੇ ਸਤਾਈ ਸਰਕਾਰੀ ਬੈਂਕਾਂ ਦੇ ਵਿੱਚ ਅੱਜ ਹੜਤਾਲ ਹੈ। ਬੈਂਕ ਕਰਮਚਾਰੀ ਤਨਖਾਹ ਵਧਾਉਣ ਦੀ ਮੰਗ ਕਰ ਰਹੇ ਨੇ। ਬੈਂਕ ਕਰਮਚਾਰੀਆਂ ਦੇ ਸੰਗਠਨ ਨੇ ਜੋ ਨੇ ਉਹ ਪੱਚੀ ਫੀਸਦ ਵਾਧੇ ਦੀ ਮੰਗ ਕਰ ਰਹੇ ਨੇ। ਖਬਰ ਦੇ ਮੁਤਾਬਕ ਬੈਂਕ ਐਸੋਸੀਏਸ਼ਨ ਦੇ ਵੱਲੋਂ ਗਿਆਰਾਂ ਫੀਸਦ ਤਨਖਾਹ ਵਿੱਚ ਵਾਧਾ ਕਰਨ ਦੀ ਗੱਲ ਕਹੀ ਗਈ ਹੈ, ਜੋ ਕਿ ਬੈਂਕ ਕਰਮਚਾਰੀਆਂ ਨੂੰ ਮਨਜ਼ੂਰ ਨਹੀਂ ਹੈ। ਚੰਡੀਗੜ੍ਹ, ਦਿੱਲੀ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਬੈਂਕ ਕਰਮਚਾਰੀਆਂ ਦੀ ਹੜਤਾਲ ਹੈ। ਬੈਂਕਾਂ ਦੇ ਸਾਹਮਣੇ ਖੜੇ ਹੋ ਕੇ ਹੜਤਾਲ ਕਰ ਰਹੇ ਨੇ ਇਹ ਕਰਮਚਾਰੀ। ਇਹਨਾਂ ਦਾ ਕਹਿਣਾ ਹੈ ਕਿ ਕਰਮਚਾਰੀ ਜੋ ਨੇ ਉਹ ਪੱਚੀ ਫੀਸਦ ਵਾਧੇ ਦੀ ਮੰਗ ਕਰ ਰਹੇ ਨੇ, ਜਦਕਿ ਐਸੋਸੀਏਸ਼ਨ ਦੇ ਵੱਲੋਂ ਗਿਆਰਾਂ ਫੀਸਦ ਤਨਖਾਹ ਦੇ ਵਿੱਚ ਵਾਧਾ ਕਰਨ ਦੀ ਗੱਲ ਕਹੀ ਗਈ ਹੈ।
आज हमारा हमारा दो साल से वेज रिवीजन ड्यू हुआ है और दो साल से हम डिमांड कर रहे हैं, जबकि हमने खुद अपना प्रॉफिट कमा के उसमें से वेज रिवीजन लेना है। हमने गवर्नमेंट एक्सचेकर से एक पैसा नहीं लेना, मगर गवर्नमेंट ने हमारी आज तक नहीं सुनी। पिछली बार हमें साढ़े सतारह परसेंट हाइक मिली थी, इस बार ग्यारह परसेंट पे अडामेंट है। कॉन्सिलेशन प्रोसीडिंग पाँच तरीक ਨੂੰ ਹੋਈ और दस तरीक ਨੂੰ ਹੋਈ, वो दोनों फेल हो गई हैं। गवर्नमेंट ग्यारह परसेंट से बढ़ने को तैयार नहीं है। हमारी डिमांड पच्चीस परसेंट है। हम आगे हमारी टेरिटोरियल स्ट्राइक है, North region, South region, East region, West region, दिसंबर में दो से लेकर पांच तक हम चार दिन स्ट्राइक करेंगे अलग अलग। नॉर्थ में तीन दिसंबर की है। अगर फिर भी नहीं होता तो we will go for indefinite strike.